ਬਾਈ ਜੀ, ਸਾਡੇ ਪੇਜ ਤੇ ਸਾਰੇ ਵੀਰਾਂ ਭਰਾਵਾਂ ਦਾ ਸਵਾਗਤ ਆ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਮੰਡੀ, ਤੁਹਾਨੂੰ ਕਰਾਉਂਦੇ ਆ ਟਰੈਕਟਰਾਂ ਤੋਂ ਜਾਣੂ। ਸੋਨਾਲੀਕਾ ਸੱਠ ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਸੱਤਰ ਹਜ਼ਾਰ ਰੇਟ, ਹਰਿਆਣਾ ਨੰਬਰ ਆ। ਦੋ ਦੋ ਹਜ਼ਾਰ ਇੱਕੀ ਮਾਡਲ ਡੀ I ਪੰਤਾਲੀ, ਹਰਿਆਣਾ ਨੰਬਰ ਆ ਬਾਈ ਜੀ, ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ। ਅਰਜਨ ਹਰਿਆਣਾ ਨੰਬਰ ਬਾਈ ਜੀ ਆ ਖੜਾ ਦੇਖ ਲਓ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਚਾਰ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਤੇਰਾਂ ਮਾਡਲ ਤੇ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਸੋਨਾਲੀਕਾ ਸੱਤ ਸੌ ਪੰਜਾਹ ਬਾਈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਆਹ ਦੇਖ ਲਓ, ਮੰਡੀ 'ਚ ਬਹੁਤ ਭਾਰੀ ਇਕੱਠ ਆ ਬਾਈ, ਸਾਰੇ ਦੇਖ ਲਓ। ਆਹ ਖੜਾ ਪ੍ਰੀਤ ਟਰੈਕਟਰ ਦੋ ਹਜ਼ਾਰ ਬਾਈ ਮਾਡਲ, ਰੇਟ ਹੈਗਾ ਚਾਰ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ। ਪਿਛਲੇ ਟਾਇਰ ਦੇਖ ਲਓ, ਆਹ ਦੇਖ ਲਓ ਬਾਈ ਜੀ ਸਾਰੀ ਮੰਡੀ। ਸਵਰਾਜ ਸੱਤ ਸੌ ਚੁਤਾਲੀ ਮਾਡਲ ਦੋ ਹਜ਼ਾਰ ਅਠਾਰਾਂ, ਪੰਜ ਪੰਦਰਾਂ ਰੇਟ ਆ ਬਾਈ ਜੀ। ਪ੍ਰੀਤ ਖੜਾ ਨੌ ਸੌ ਪਚਵੰਜਾ, ਸੋਲਾਂ ਮਾਡਲ, ਤਿੰਨ ਪੰਦਰਾਂ ਰੇਟ ਆ।
ਜਿਹੜਾ ਇਹ ਟਰੈਕਟਰ ਦਾ ਟਰੈਕਟਰ ਸਾਰੇ ਪੰਜ।
ਸੋਨਾਲੀਕਾ ਪੈਂਤੀ ਦਾ ਖੜਾ ਬਾਈ, ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਅਰਜਨ ਦੋ ਹਜ਼ਾਰ ਉੱਨੀ, ਪੰਜ ਪੰਤਾਲੀ ਇਹਦਾ ਬਾਬਾ ਜੀ ਪੰਜ ਲੱਖ ਪੰਤਾਲੀ ਹਜ਼ਾਰ, ਦੋ ਹਜ਼ਾਰ ਉੱਨੀ ਮਾਡਲ ਆ ਬਾਬਾ ਜੀ। ਆ ਛੱਤੀ ਤੀਹ ਖੜਾ ਜੀ, ਦੋ ਹਜ਼ਾਰ ਦਸ ਮਾਡਲ ਆ, ਚਾਰ ਪਝੱਤਰ ਰੇਟ ਆ ਜੀ, ਟਾਇਰ ਟੂਰ ਵਧੀਆ ਪਏ ਨੇ। ਸੋਨਾਲੀਕਾ ਖੜਾ ਸੱਠ ਦਾ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ। ਅੱਠ ਸੌ ਪਚਵੰਜਾ ਖੜਾ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਇਹਦਾ ਰੇਟ ਹੈਗਾ ਬਾਈ ਜੀ ਪੰਜ ਲੱਖ ਤੀਹ ਹਜ਼ਾਰ। ਮੰਡੀ ਬਹੁਤ ਭਰੀ ਹੋਈ ਆ, ਦੇਖ ਲਓ ਤੁਸੀਂ, ਚਾਰ ਚੁਫੇਰੇ ਟਰੈਕਟਰ ਹੀ ਟਰੈਕਟਰ ਖੜੇ ਆ ਜੀ। ਆਪਣੇ ਪੇਜ ਨੂੰ ਸਾਰੇ ਭਰਾ ਕਰ ਲਓ ਫੋਲੋ। ਸਟੈਂਡਰਡ ਖੜਾ ਜੀ, ਦੋ ਹਜ਼ਾਰ ਤੇਰਾਂ ਮਾਡਲ, ਦੋ ਪਚਾਨਵੇਂ, ਹਰਿਆਣੇ ਦਾ ਨੰਬਰ ਹੈ ਜੀ, ਤਿੰਨ ਸੌ ਪਚਵੰਜਾ ਸਟੈਂਡਰਡ ਹੈ ਜੀ। ਫਾਰਮ ਸੱਠ ਖੜਾ, ਦੋ ਹਜ਼ਾਰ ਦੋ ਮਾਡਲ ਆ, ਪੰਜਾਬ ਨੰਬਰ ਹੈ ਜੀ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ। ਆਹ ਸੋਨਾਲੀਕਾ ਖੜਾ ਜੀ ਸੱਠ ਦਾ ਸਿਕੰਦਰ, ਦੋ ਹਜ਼ਾਰ ਵੀਹ ਮਾਡਲ, ਪੰਜ ਪਚਾਸੀ ਰੇਟ ਆ। ਦੋ ਹਜ਼ਾਰ ਇੱਕੀ ਸੋਨਾਲੀਕਾ ਡੀ I ਪੈਂਤੀ, ਚਾਰ ਪਝੱਤਰ ਰੇਟ ਹੈ ਜੀ। ਆਹ ਮੈਸੀ ਖੜਾ ਜੀ ਦੋ ਸੌ ਇਕਤਾਲੀ, ਟਾਇਰਾਂ ਦੀ ਹਾਲਤ ਵਧੀਆ, ਦੋ ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਪਚਵੰਜਾ ਰੇਟ ਆ। ਆਹ ਦੇਖ ਲਓ ਬਾਈ ਜੀ। ਇੱਧਰ ਨਿਊ ਹਾਲੈਂਡ ਪਲੱਸ ਖੜਾ ਜੀ, ਦੋ ਹਜ਼ਾਰ ਅੱਠ ਮਾਡਲ, ਤਿੰਨ ਪਚਵੰਜਾ ਰੇਟ ਆ। ਸਵਰਾਜ ਅੱਠ ਸੌ ਪਚਵੰਜਾ, ਟਾਇਰਾਂ ਦੀ ਹਾਲਤ ਵਧੀਆ ਪਈ ਹੈ ਜੀ। ਦੋ ਹਜ਼ਾਰ ਤੇਰਾਂ ਮਾਡਲ, ਚਾਰ ਪੱਚੀ। ਦੋ ਹਜ਼ਾਰ ਦਸ ਮਾਡਲ ਸੱਤ ਸੌ ਚੁਤਾਲੀ ਖੜਾ ਜੀ, ਅੱਧੇ ਟਾਇਰ ਆ ਜੀ ਇਹਦੇ, ਇਹਦਾ ਰੇਟ ਹੈਗਾ ਦੋ ਪਚਾਨਵੇਂ।
ਜੌਂਡੀਅਰ ਖੜਾ ਜੀ ਤੀਹ ਅਠੱਤੀ, ਇਹਦਾ ਰੇਟ ਦੋ ਹਜ਼ਾਰ ਨੌ ਮਾਡਲ ਆ ਜੀ, ਰੇਟ ਤਿੰਨ ਲੱਖ ਰੁਪਈਆ। ਡੈਕ ਡੁੱਕ ਲੱਗਿਆ ਹੋਇਆ, ਵਧੀਆ ਸਟੈਂਡਰਡ ਖੜਾ। ਤਿੰਨ ਸੌ ਪਚਵੰਜਾ ਜੀ, ਦੋ ਹਜ਼ਾਰ ਸੱਤ ਮਾਡਲ, ਇੱਕ ਪਝੱਤਰ ਰੇਟ ਆ ਜੀ। ਆ ਜਮਾ ਨਵਾਂ ਸੋਨਾਲੀਕਾ ਖੜਾ, ਦੇਖ ਲਓ ਬਾਈ, ਟਾਇਰ ਵੀ ਨਵਿਆਂ ਵਰਗੇ ਆ। ਦੋ ਹਜ਼ਾਰ ਇੱਕੀ ਮਾਡਲ ਆ, ਛੇ ਪੱਚੀ ਦਾ ਰੇਟ ਹੈ ਜੀ। ਆ ਦੋ ਹਜ਼ਾਰ ਪੰਦਰਾਂ, ਦੋ ਪਚਵੰਜਾ ਜੀ। ਆ ਖੜਾ ਫਾਰਮ ਪੰਤਾਲੀ ਜੀ, ਦੋ ਹਜ਼ਾਰ ਮਾਡਲ ਆ, ਇੱਕ ਇੱਕ ਅੱਸੀ ਰੇਟ ਆ ਜੀ ਇਹਦਾ। ਦੇਖ ਲਓ, ਟਾਇਰ ਟੂਰਾਂ ਦੀ ਹਾਲਤ ਵਧੀਆ ਪਈ ਆ। ਜੌਂਡੀਅਰ ਬਵੰਜਾ ਚੌਵੀ, ਬਵੰਜਾ ਜ਼ੀਰੋ ਚਾਰ ਜੀ, ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਪੈਂਤੀ ਰੇਟ ਆ ਬਾਈ ਜੀ। ਸੋਨਾਲੀਕਾ ਡੀ I ਪੈਂਤੀ, ਦੋ ਹਜ਼ਾਰ ਦੋ ਮਾਡਲ, ਇੱਕ ਅਠਾਹਠ ਰੇਟ ਆ। ਆਸ਼ਾ ਖੜਾ ਜੀ ਚੁਰਾਨਵੇਂ ਮਾਡਲ, ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਰੇਟ ਆ ਵੀਰੇ। ਆ ਡੀ I ਪੈਂਹਠ ਪੈਂਹਠ ਏ ਸੀ ਖੜਾ ਜੀ, ਦੋ ਹਜ਼ਾਰ ਵੀਹ ਮਾਡਲ ਆ, ਰੇਟ ਪੰਜ ਪੰਦਰਾਂ ਜੀ। ਆਹ ਦੇਖ ਲਓ ਬਾਈ ਜੀ, ਟਰਾਲੀਆਂ ਵੀ ਖੜੀਆਂ ਮੰਡੀ ਤੇ। ਆਹ ਪ੍ਰੀਤ ਖੜਾ ਜੀ, ਦੋ ਹਜ਼ਾਰ ਬਾਈ ਮਾਡਲ, ਚਾਰ ਲੱਖ ਪੰਜਾਹ ਹਜ਼ਾਰ ਰੁਪਈਆ ਰੇਟ ਆ। ਦੇਖ ਲਓ, ਬਹੁਤ ਸਾਫ ਹਾਲਤ 'ਚ ਆ। ਤੁਹਾਨੂੰ ਹੋਰ ਵੀ ਦਿਖਾਉਂਦੇ ਆ ਟਰੈਕਟਰ। ਆਹ ਖੜਾ ਵੀਰ ਜੀ ਇੱਕ ਆਸ਼ਾ ਜੀ, ਇਹ ਬਾਨਵੇਂ ਮਾਡਲ, ਇੱਕ ਲੱਖ ਪੰਜ ਹਜ਼ਾਰ ਰੇਟ ਆ ਜੀ। ਇੱਕ ਆਇਸ਼ਰ ਆਹ ਖੜਾ ਜੀ, ਇਹਦਾ ਰੇਟ ਹੈਗਾ ਇਕਿਆਸੀ ਮਾਡਲ ਆ ਜੀ, ਰੇਟ ਇੱਕ ਲੱਖ ਦਸ ਹਜ਼ਾਰ ਆ। ਆਹ ਉਣਾਹਠ ਗਿਆਰਾਂ ਖੜਾ ਜੀ, ਛਿਆਨਵੇਂ ਮਾਡਲ, ਇੱਕ ਪੈਂਤੀ ਰੇਟ ਆ।
ਟਰਾਲੀ ਅਠਾਈ ਸੌ ਦੋ
ਅੱਠ ਸੌ ਪਚਵੰਜਾ ਜੀ, ਛਿਆਨਵੇਂ ਮਾਡਲ, ਇੱਕ ਪੰਤਾਲੀ ਰੇਟ। ਆਸ਼ਾ ਖੜਾ ਜੀ, ਤਰਾਨਵੇਂ ਮਾਡਲ, ਨੱਬੇ ਹਜ਼ਾਰ ਰੁਪਈਆ ਰੇਟ ਆ ਜੀ ਇਹਦਾ। ਅਤੇ ਆ ਮੈਸ਼ੀ ਖੜਾ ਜੀ ਦੋ ਸੌ ਇਕਤਾਲੀ, ਦੋ ਹਜ਼ਾਰ ਸੱਤ ਮਾਡਲ, ਰੇਟ ਦੋ ਪੰਤਾਲੀ। ਆਇਸ਼ਰ ਖੜਾ ਜੀ ਪਚਾਨਵੇਂ ਮਾਡਲ, ਰੇਟ ਹੈਗਾ ਇੱਕ ਪਚਾਨਵੇਂ। ਆਹ ਦੇਖ ਲਓ ਸਾਰੇ ਭਰਾ, ਮੰਡੀ ਬਹੁਤ ਭਰੀ ਹੋਈ ਆ। ਸੋਨਾਲੀਕਾ ਖੜਾ ਜੀ ਰੈੱਡ ਆ, ਸੋਨਾਲੀਕਾ ਸੱਤ ਸੌ ਤੀਹ ਜੀ, ਰੈੱਡ ਕਲਰ 'ਚ, ਦੋ ਹਜ਼ਾਰ ਛੇ ਮਾਡਲ ਆ, ਇੱਕ ਲੱਖ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਰੇਟ ਆ ਜੀ। ਸੱਠ ਖੜਾ ਫਾਰਮ ਜੀ, ਟਾਇਰਾਂ ਟੂਰਾਂ ਦੀ ਹਾਲਤ ਵਧੀਆ ਪਈ ਆ। ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਨੰਬਰ ਆ, ਡਬਲ ਕਲੱਚ ਆ ਜੀ, ਰੇਟ ਇੱਕ ਪਝੱਤਰ। ਆਹ ਦੇਖ ਸਕਦੇ ਆ ਸਾਰੇ ਭਰਾ। ਬਾਕੀ ਆਪਾਂ ਵੀਡੀਓ ਇਸ ਨੂੰ ਵੱਧ ਤੋਂ ਵੱਧ ਹਾਲਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਟਰੈਕਟਰਾਂ ਦੀ। ਅੱਠ ਸੌ ਪਚਵੰਜਾ ਖੜਾ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਪਝੱਤਰ। ਆਸ਼ਾ ਖੜਾ ਜੀ, ਦੋ ਹਜ਼ਾਰ ਇੱਕੀ ਮਾਡਲ, ਦੋ ਲੱਖ ਸੱਤਰ ਹਜ਼ਾਰ। ਫੋਰਡ ਛੱਤੀ ਸੌ, ਚੁਰਾਨਵੇਂ ਮਾਡਲ ਹੈ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਆ। ਬੰਪਰ ਬੰਪਰ ਲੱਗਿਆ ਹੋਇਆ। ਤੁਹਾਨੂੰ ਵੱਧ ਤੋਂ ਵੱਧ ਟਰੈਕਟਰ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਸੱਤ ਸੌ ਪੰਜਾਹ ਖੜਾ ਜੀ, ਸੈਂਟਰ ਗੇਅਰ ਆ, ਦੋ ਹਜ਼ਾਰ ਚਾਰ ਮਾਡਲ, ਦੋ ਹਜ਼ਾਰ ਚਾਰ ਮਾਡਲ, ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਪੰਤਾਲੀ ਰੇਟ ਆ। ਸੱਠ ਫਾਰਮ ਖੜਾ ਜੀ, ਦੋ ਹਜ਼ਾਰ ਪੰਜ ਮਾਡਲ ਆ। ਟਾਇਰਾਂ ਟੂਰਾਂ ਦੀ ਹਾਲਤ ਵਧੀਆ, ਡੈਕ ਲੱਗਿਆ ਹੋਇਆ, ਛਤਰੀ ਨਾਲ ਹੈ ਜੀ, ਤੇ ਇਹਦਾ ਰੇਟ ਹੈਗਾ ਦੋ ਲੱਖ ਪੈਂਹਠ ਹਜ਼ਾਰ। ਆਇਸ਼ਰ ਖੜਾ ਜੀ, ਜਮਾਂ ਹੀ ਨਵੀਂ ਹਾਲਤ 'ਚ ਦੇਖ ਲਓ, ਟਾਇਰਾਂ ਟੂਰਾਂ ਦੀ ਹਾਲਤ ਵੀ ਵਧੀਆ ਪਈ ਇਹਦਿਆਂ ਦੀ। ਤੇ ਆਹ ਰੇਟ ਦੇਖ ਲਓ ਮੇਰੇ ਵੀਰ ਭਰਾ ਸਾਰਾ, ਦੋ ਹਜ਼ਾਰ ਤੇਈ ਮਾਡਲ, ਤਿੰਨ ਲੱਖ ਪੰਜ ਹਜ਼ਾਰ ਰੁਪਈਆ ਰੇਟ ਆ। ਇੱਕ ਆਇਸ਼ਰ ਆ ਖੜਾ ਜੀ, ਟਾਇਰਾਂ ਟੂਰਾਂ ਦੀ ਹਾਲਤ ਇਹਦੀ ਪੂਰੀ ਸਾਫ਼ ਪਈ ਆ। ਦੋ ਹਜ਼ਾਰ ਇੱਕੀ ਮਾਡਲ ਤੇ ਦੋ ਲੱਖ ਅੱਸੀ ਹਜ਼ਾਰ ਰੁਪਈਆ ਦਾ ਰੇਟ ਹੈ ਜੀ। ਆਹ ਦੇਖ ਲਓ ਸਾਰੇ ਵੀਰ ਭਰਾ, ਅੱਠ ਸੌ ਪਚਵੰਜਾ ਖੜਾ, ਡੈਕ ਛਾਤਰੀ ਲੱਗੀ ਹੋਈ ਆ, ਬੈਂਪਰ ਲੱਗਿਆ ਹੋਇਆ ਘੋੜਾ ਜੀ। ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਹਰਿਆਣਾ ਨੰਬਰ ਆ। ਆਹ ਸੱਤ ਸੌ ਪੈਂਤੀ, ਉੱਨੀ ਸੌ ਛਿਆਨਵੇਂ ਮਾਡਲ, ਇੱਕ ਲੱਖ ਬਾਈ ਹਜ਼ਾਰ ਰੁਪਈਆ ਰੇਟ ਆ। ਆਹ ਟਰਾਲੀ ਖੜੀ ਆ ਬਾਈ ਜੀ, ਇਹਦਾ ਰੇਟ ਹੈਗਾ ਇੱਕ ਚਾਲੀ। ਆਹ ਦੇਖ ਲਓ ਸਾਰੇ ਵੀਰ ਭਰਾ। ਬਾਕੀ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਉਣੇ ਆ, ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਹ ਟਰਾਲੀ ਖੜੀ ਹੈ, ਜਾਲੀ ਲੱਗੀ ਹੋਈ ਆ ਤੂੜੀ ਵਾਲੀ, ਇਹਦਾ ਰੇਟ ਹੈਗਾ ਇੱਕ ਲੱਖ ਇੱਕ ਲੱਖ ਪੰਜ ਹਜ਼ਾਰ ਜੀ। ਆਹ ਜੌਂਡੀਅਰ ਟਰੈਕਟਰ ਖੜਾ, ਜਮਾਂ ਨਵੀਂ ਹਾਲਤ 'ਚ ਹੀ ਹੈ ਜੀ। ਦੋ ਹਜ਼ਾਰ ਬਾਈ ਮਾਡਲ ਆ ਤੇ ਸੱਤ ਪਚਾਸੀ ਇਹਦਾ ਰੇਟ ਆ ਜੀ। ਪੰਜਾਬ ਦਾ ਨੰਬਰ ਆ, ਬਵੰਜਾ ਦਾ ਫਾਰਮ ਸੱਠ ਖੜਾ, ਦੋ ਹਜ਼ਾਰ ਮਾਡਲ ਦੋ ਹਜ਼ਾਰ ਨੌ, ਦੋ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਆ। ਆਇਸ਼ਰ ਖੜਾ ਜੀ ਚਾਰ ਸੌ ਪਚਾਸੀ।